ਹਜ਼ਾਰਾਂ ਸਾਲ ਪਹਿਲਾਂ ਬਿਨਾਂ ਕਿਸੇ ਔਜ਼ਾਰ ਤੋਂ ਇੰਨੀ ਗੋਲ ਸਟੀਕਤਾ ਨਾਲ ਕਟਾਈ ਕਿਵੇਂ ਹੋਈ ਹੋਊ ਕਦੇ, ਹਨਾ? ਦੀ ਚੀਜ਼ ਐਂ ਲੱਗਦਾ ਜਿਵੇਂ ਕੰਕਾਲ ਪਿਆ ਹੁੰਦਾ ਕੋਈ ਪੁਰਾਣੇ ਸਮੇਂ ਦਾ, ਪਰ ਇਹ ਹਜ਼ਾਰਾਂ ਟਨ ਭਾਰੀ ਪੱਥਰ ਹੈ ਅਰਾਵਲੀ ਦੀਆਂ ਪਹਾੜੀਆਂ ਦੇ ਵਿੱਚ। ਮੌਰੀਆ ਕਾਲ 'ਚ ਸਮਰਾਟ ਅਸ਼ੋਕ ਖੁਦ ਇੱਥੇ ਪਹੁੰਚਿਆ ਸੀ। ਇਹਦੀਆਂ ਨੀਹਾਂ ਅੱਜ ਵੀ ਹੈਗੀਆਂ ਨੇ, ਜਿਹਦਾ ਜ਼ਿਕਰ ਹਿਊਨ ਸਾਂਗ ਵੀ ਕਰਦਾ ਹੈ, ਚੀਨੀ ਯਾਤਰੀ ਜਿਹੜਾ ਉਹ ਆਇਆ ਸੀ। ਆ ਦੇਖੋ।
ਹਾਂਜੀ ਮਿੱਤਰੋ, ਮੈਂ ਗੁਰਪ੍ਰੀਤ pashouria ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ Rajasthan ਦੇ ਬਹੁਤ ਪੁਰਾਤਨ ਸ਼ਹਿਰ viratnagar, ਜਿਸਦਾ ਕਿ ਇਤਿਹਾਸ ਦੇ ਵਿੱਚ ਬਹੁਤ ਜ਼ਿਆਦਾ ਮਹੱਤਵ ਵੀ ਹੈ। ਲਓ ਜੀ, ਸਭ ਤੋਂ ਪਹਿਲਾਂ ਆਪਾਂ viratnagar ਦੇ bijak dungri ਪਹੁੰਚਦੇ ਹਾਂ, ਜੋ ਪਹਾੜੀ ਦੀ ਤਲਹੱਟੀ ਦੇ ਵਿੱਚ ਇੱਥੋਂ ਇੱਕ ਨਿੱਕਾ ਜਿਹਾ ਟਰੈਕ ਸ਼ੁਰੂ ਹੁੰਦਾ। ਇੱਕ ਨਿੱਕੀ ਜਿਹੀ ਦੁਕਾਨ 'ਤੇ ਇੱਥੋਂ ਅਸੀਂ ਪੀਂਦੇ ਹਾਂ ਮਿੱਟੀ ਦੇ ਕਸੋਰਿਆਂ ਦੇ ਵਿੱਚ Rajasthan ਦੀ ਅਦਰਕ ਵਾਲੀ ਚਾਹ। Rajasthan ਦੀ ਅਦਰਕ ਵਾਲੀ ਚਾਹ ਬਹੁਤ ਕਮਾਲ ਦਾ ਸਵਾਦ ਹੁੰਦਾ ਇਸਦਾ, ਅਤੇ ਇੱਥੋਂ ਪੀ ਕੇ ਅਸੀਂ ਆਪਣਾ ਜਿਹੜਾ bijak dungri ਵੱਲ ਨੂੰ ਸਫ਼ਰ ਸ਼ੁਰੂ ਕਰ ਦਿੰਦੇ ਹਾਂ। ਇੱਥੇ ਗੱਡੀ ਪਾਰਕ ਕਰਕੇ ਇੱਥੋਂ ਅਸੀਂ ਜਿਹੜੀ ਹੈਗੀ ਹੈ ਚੜ੍ਹਾਈ, ਇੱਕ ਛੋਟਾ ਜਿਹਾ ਟਰੈਕ ਹੈ, ਉਹ ਚੜ੍ਹਨਾ ਸ਼ੁਰੂ ਕਰ ਦਿੰਦੇ ਹਾਂ। ਆਲੇ ਦੁਆਲੇ ਦੀ ਜੇ ਗੱਲ ਕਰੀਏ, ਵੱਡੇ ਪੱਥਰ ਖਿਲਰੇ ਹੋਏ ਆ। ਅਰਾਵਲੀ ਦੀਆਂ ਬਹੁਤ ਪੁਰਾਤਨ ਪਹਾੜੀਆਂ ਨੇ ਇਹ, ਬਹੁਤ ਵੱਡੇ ਵੱਡੇ ਟਣਾਂ ਭਾਰੀ ਚਟਾਨਾਂ ਪਈਆਂ ਨੇਗੀਆਂ, ਜਿਨ੍ਹਾਂ ਨੂੰ ਵਕਤ ਨੇ ਬਹੁਤ ਖੂਬਸੂਰਤੀ ਨਾਲ ਤਰਾਸ਼ਿਆ। ਇੱਥੇ ਤੁਹਾਨੂੰ ਬਹੁਤ ਤਰ੍ਹਾਂ ਦੇ ਮਨੁੱਖੀ ਆਕਾਰ, ਪਸ਼ੂ ਪੰਛੀਆਂ ਦੇ ਆਕਾਰ ਦੇ ਪੱਥਰ ਮਿਲਣਗੇ, ਜਾਂ ਦੇਖ ਕੇ ਹੈਰਾਨੀ ਹੁੰਦੀ ਹੈ ਵੀ ਕਿਸੇ ਸਮੇਂ ਕਿੰਨੀ ਸਟੀਕਤਾ ਦੇ ਨਾਲ ਇਸ ਨੂੰ ਵਰਤੋਂ 'ਚ ਲਿਆਂਦਾ ਗਿਆ ਹੋਊਗਾ। ਤਾਂ bijak dungri ਅਸੀਂ ਪਹੁੰਚਦੇ ਹਾਂ। ਇਹ ਉਹ ਥਾਂ ਹੈ ਜਿੱਥੇ ਦਇਆਰਾਮ ਸਾਹਨੀ ਜੀ ਨੇ ਪੁਰਾਤੱਤਵ ਵਿਭਾਗ ਨਾਲ ਖੁਦਾਈ ਕੀਤੀ ਸੀ ਅਤੇ ਇੱਥੋਂ ਬਹੁਤ ਸਾਰੇ ਪੁਰਾਣੇ ਮੌਰੀਆ ਕਾਲ ਦੇ ਬੁੱਧ ਅਸ਼ੋਕ ਦੇ ਬਣਾਏ ਹੋਏ ਸ਼ਿਲਾਲੇਖ, ਸਤੂਪ ਅਤੇ ਬੋਧ ਮੰਦਰ ਜਿਹੜੇ ਇੱਥੋਂ ਉਹ ਕੱਢੇ ਆ, ਅੱਜ ਵੀ ਇੱਥੇ ਮੌਜੂਦ ਹੈ। ਕਿਸੇ ਸਮੇਂ ਚੀਨੀ ਯਾਤਰੀ ਹਿਊਨ ਸਾਂਗ ਵੀ ਇਸ ਥਾਂ 'ਤੇ ਆਇਆ। ਤਾਂ ਬਹੁਤ ਸਾਰਾ ਜਿਹੜਾ ਇਹ viratnagar ਦਾ ਪੁਰਾਣਿਕ ਮਹੱਤਵ ਵੀ ਹੈ, ਕਿਉਂਕਿ ਇਸ ਨੂੰ ਮਤਸ ਦੇਸ਼ ਦੀ ਰਾਜਧਾਨੀ ਮੰਨਿਆ ਜਾਂਦਾ ਸੀ ਅਤੇ ਇਸ ਦਾ ਜ਼ਿਕਰ ਮਹਾਭਾਰਤ ਦੇ ਨਾਲ ਜੋੜ ਕੇ ਵੀ ਕੀਤਾ ਜਾਂਦਾ। ਤਾਂ ਅਸੀਂ ਹੌਲੀ ਹੌਲੀ ਦੇਖਦੇ ਹੋਏ ਪੱਥਰਾਂ ਨੂੰ, ਮੈਂ ਅਤੇ ਮੇਰਾ ਸਾਥੀ ਆਨੰਦ ਸਿੰਘ ਵਾਲਿਆਂ ਵਾਲੀ ਅਤੇ ਸੁਖਜਿੰਦਰ ਖੋਖਰ, ਅਸੀਂ ਜਾਂਦੇ ਹਾਂ, ਪਹੁੰਚਦੇ ਹਾਂ ਉੱਪਰ। ਬਹੁਤ ਸੋਹਣੇ ਸੋਹਣੇ
ਤੇ ਕਿੱਡੇ ਕਮਾਲ ਦੀ ਚੀਜ਼ ਓਏ, ਅੰਦਰੋਂ ਗੁਫਾ ਬਣਾਈ ਹੈ।
ਰਾਹ ਵਿੱਚ ਸਾਨੂੰ ਇਹ ਫਲੀਆਂ ਵਾਲੀ ਝਾੜੀ ਮਿਲੀ। ਇੱਥੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਔਸ਼ਧੀਆਂ ਮਿਲਦੀਆਂ ਨੇ ਇਹਨਾਂ ਪਹਾੜੀਆਂ ਦੇ ਵਿੱਚ।
ਐਵੇਂ ਲੱਗਦਾ ਜਿਵੇਂ ਕੋਈ ਉਹ ਗੋਲ ਜਿਹੀ ਅੱਖ ਤੇ ਉਹ ਦੇਖੋ ਜਿਵੇਂ ਪੂਰਾ ਜਬਾੜਾ ਬਣਿਆ ਹੁੰਦਾ। ਬਹੁਤ ਕਮਾਲ ਦੀ ਕੁਦਰਤ ਨੇ ਬਣਾਈ ਹੈ ਸੰਰਚਨਾ, ਐਵੇਂ ਲੱਗਦਾ। ਲਓ ਜੀ, ਆਖਰਕਾਰ ਪਹੁੰਚ ਗਏ ਉੱਪਰ ਬੀਜਕ ਦੀਆਂ ਪਹਾੜੀਆਂ ਤੇ।
ਕਮਾਲ ਹੈ ਯਾਰ, ਕਿੱਡੇ ਕਿੱਡੇ ਪੱਥਰ। ਇੱਥੇ ਬੋਧ ਸਤੂਪ ਆਪਾਂ ਉਹ ਵੀ ਦੇਖਾਂਗੇ ਉੱਪਰ ਜਾ ਕੇ। ਕਹਿੰਦੇ ਨੇ ਜਿਹੜਾ ਚੀਨੀ ਯਾਤਰੀ ਹਿਊਨ ਸਾਂਗ ਇੱਥੇ ਆਇਆ ਸੀ, ਉਹ ਜ਼ਿਕਰ ਕਰਦਾ ਇਹਦਾ। ਤੇ ਕਹਿੰਦੇ ਨੇ ਅਸ਼ੋਕ ਆਪ ਇੱਥੇ ਪਹੁੰਚਿਆ ਸੀ, ਮੌਰੀਆ ਰਾਜ ਦੇ ਸਮੇਂ ਅਸ਼ੋਕ ਇੱਥੇ ਪਹੁੰਚਿਆ ਸੀ। ਕਿਆ ਬਾਤ ਹੈ ਯਾਰ, ਹਨਾ? ਐਵੇਂ ਲੱਗਦਾ ਜਿਵੇਂ ਕਿਸੇ ਕੱਛੂ ਦਾ ਮੂਹਰਲਾ ਹਿੱਸਾ ਹੁੰਦਾ। ਬੋਧ ਸਤੂਪ ਦੀਆਂ ਨੀਹਾਂ ਦੇਖਣ ਚੱਲਦੇ ਹਾਂ। ਅਸ਼ੋਕ ਦਾ ਸ਼ਿਲਾਲੇਖ ਲੱਭਿਆ ਇੱਥੇ ਬੀਜਕ ਦੀਆਂ ਪਹਾੜੀਆਂ ਤੇ। 1935-36 'ਚ ਇਹਦੀ ਖੁਦਾਈ ਹੋਈ ਸੀ, ਇੱਥੇ ਸਤੂਪ ਮਿਲਿਆ ਤੀਸਰੀ ਸਦੀ ਈਸਵੀ ਪੂਰਬ ਦਾ। ASI archaeological survey of India ਪੁਰਾਤੱਤਵ ਵਿਭਾਗ ਵੱਲੋਂ ਇਹ ਪ੍ਰੋਟੈਕਟਡ ਹੈ ਸਮਾਰਕ। ਇਹਨੂੰ ਦੋ ਸਤੂਪ ਲੱਭੇ ਨੇ ਇੱਥੇ। ਬੋਧ ਵਿਹਾਰ ਵੀ ਇੱਥੇ ਹੋਇਆ ਕਰਦਾ ਸੀ ਕਿਸੇ ਸਮੇਂ। ਕਹਿੰਦੇ ਨੇ ਗੋਲ ਸਤੂਪ ਆਪਾਂ ਦੇਖੇ ਅੱਜ ਕੱਲ੍ਹ ਚਨੇਟੀ ਦੇ ਵਿੱਚ, ਸਾਂਚੀ ਦੇ ਵਿੱਚ ਕਈ ਥਾਵਾਂ ਤੇ ਪਏ ਆ, ਪਰ ਆਹ ਦੇਖੋ ਬਾਹਲੀ ਕਮਾਲ ਦੀ ਥਾਂ ਹੈ। ਹੁਣ ਇਹਦੀਆਂ ਨੀਹਾਂ ਰਹਿ ਗਈਆਂ। ਬੋਧ ਵਿਹਾਰ ਸੀ ਇੱਥੇ ਇੱਕ ਤਰ੍ਹਾਂ ਦਾ, ਬੋਧ ਭਿਕਸ਼ੂ ਰਹਿੰਦੇ ਹੁੰਦੇ ਸੀਗੇ ਇੱਥੇ, ਸਿੱਖਿਆ ਪ੍ਰਾਪਤ ਕਰਦੇ ਹੁੰਦੇ ਸੀ। ਤੀਸਰੀ ਸਦੀ ਈਸਵੀ ਪੂਰਬ ਦਾ ਆਪਾਂ ਕਹੀਏ ਲਗਭਗ 2300-2400 ਸਾਲ ਪੁਰਾਣਾ। ਦੋ ਸਤੂਪ ਤੇ ਇੱਕ ਬੋਧ ਵਿਹਾਰ ਮਿਲਿਆ ਇੱਥੇ ਬੀਜਕ ਦੀਆਂ ਪਹਾੜੀਆਂ ਤੇ। ਪਰ ਇਸ ਦਾ ਇਤਿਹਾਸ ਇਦੋਂ ਵੀ ਕਿਤੇ ਪਿੱਛੇ ਜਾਂਦਾ ਹੈ, ਮਹਾਜਨਪਦ ਕਾਲ ਦੇ ਵਿੱਚ, ਜਦੋਂ ਕਹਿੰਦੇ ਨੇ ਕਿ ਜਿਹੜੇ 16 ਮਹਾਜਨਪਦ ਸੀ ਉਹਨਾਂ ਦੇ ਵਿੱਚ ਇੱਕ ਮਤਸ ਸੀਗਾ ਮਹਾਰਾਜਾ, ਮਹਾਭਾਰਤ ਦੇ ਸਮੇਂ 'ਚ ਮਤਸ, ਤੇ ਮਤਸ ਜਨਪਦ ਦੀ ਰਾਜਧਾਨੀ ਹੁੰਦੀ ਸੀ ਇਹ viratnagar। ਕਹਿੰਦੇ ਨੇ ਪਾਂਡਵਾਂ ਨੇ ਜਦੋਂ ਉਹਨਾਂ ਨੂੰ ਬਨਵਾਸ ਮਿਲਿਆ ਸੀ ਤਾਂ 12 ਸਾਲ ਦੇ ਬਨਵਾਸ ਤੋਂ ਬਾਅਦ 13ਵਾਂ ਸਾਲ ਅਗਿਆਤਵਾਸ ਉਹਨਾਂ ਨੇ ਇਸੇ viratnagar ਦੇ ਵਿੱਚ ਕੱਟਿਆ ਸੀ, ਜਿੱਥੇ ਉਹਨਾਂ ਨੇ ਕੀਚਕ ਨੂੰ ਮਾਰਿਆ ਸੀ। ਤੇ ਉਹ viratnagar ਇਹ। ਤੇ ਆਪਾਂ ਦੇਖ ਰਹੇ ਹਾਂ ਸਤੂਪ ਦੀਆਂ ਨੀਹਾਂ, ਤੇ ਹੁਣ ਆਪਾਂ ਦੇਖਦੇ ਹਾਂ ਦੂਜਾ ਸਤੂਪ ਉੱਪਰ ਜਾ ਕੇ ਦੇਖਾਂਗੇ। ਇੱਥੋਂ ਦੂਜੇ ਸਤੂਪ ਵੱਲ ਚੱਲਦੇ ਹਾਂ, ਜੋ ਪਹਿਲੇ ਸਤੂਪ ਦੀਆਂ ਨੀਹਾਂ ਤੇ ਦੂਜੇ ਨੂੰ ਪੌੜੀਆਂ ਚੜ੍ਹਦੀਆਂ ਨੇ ਉੱਪਰ। ਬਹੁਤ ਕਮਾਲ ਦੀ ਥਾਂ ਹੈ ਯਾਰ, ਹਨਾ? 2300 ਸਾਲ ਪੁਰਾਣਾ ਹੈਗਾ ਇਹ, ਤੀਜੀ ਸਦੀ ਈਸਵੀ ਪੂਰਬ ਦਾ। ਕਿੰਨਾ ਸੋਹਣਾ ਸਤੂਪ ਹੋਇਆ ਕਰਦਾ ਸੀ ਕਿਸੇ ਟਾਈਮ। ਬੋਧ ਵਿਹਾਰ ਸੀ ਇੱਥੇ, ਯੂਨੀਵਰਸਿਟੀ ਸੀ, ਸਮਰਾਟ ਅਸ਼ੋਕ ਨੇ ਬਣਵਾਇਆ ਸੀ।
ਇਹ ਹਨਾ ਆਪਣੇ ਜਿੱਥੇ ਉਹ ਹੈ।
ਭਿਕਸ਼ੂਆਂ ਦੇ ਕਮਰੇ ਸੀ ਦੇ ਅੱਜ ਖੰਡਰ ਪਏ ਆ। 2300 ਸਾਲ ਪਹਿਲਾਂ ਇੱਥੇ ਬੋਧ ਭਿਕਸ਼ੂ ਸਿੱਖਿਆ ਗ੍ਰਹਿਣ ਕਰਦੇ। ਹਿਊਨ ਸਾਂਗ ਆਇਆ ਯਾਰ ਇੱਥੇ, ਉਸੇ ਨੇ ਜ਼ਿਕਰ ਕੀਤਾ। ਇੱਥੇ ਅਸ਼ੋਕ ਦਾ ਸ਼ਿਲਾਲੇਖ ਵੀ ਪਿਆ ਸੀ ਬ੍ਰਹਮੀ।
ਲਿਪੀ ਦੇ ਵਿੱਚ ਜਿਹੜਾ ਪਾਲੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ, ਬੀਜਕ ਦੀਆਂ ਪਹਾੜੀਆਂ ਕਹਿੰਦੇ ਆ। ਉਹ ਸ਼ਿਲਾਲੇਖ ਪੂਰੇ ਦਾ ਪੂਰਾ ਪੱਟ ਕੇ ਲੈ ਗਏ ਉਹ, ਕਹਿੰਦੇ ਕਲਕੱਤੇ ਦੇ ਮਿਊਜ਼ੀਅਮ ਦੇ ਵਿੱਚ ਪਿਆ ਕਿਤੇ, ਅਜਾਇਬ ਘਰ ਦੇ ਵਿੱਚ, ਇੱਥੇ ਬਣਿਆ ਹੋਇਆ ਸੀ ਉਹ। ਬਾਕੀ ਤਾਂ ਇਹ ਸਾਰੀਆਂ ਨਿਉਆਂ ਰਹਿ ਗਈਆਂ 2300 ਸਾਲ ਪੁਰਾਣੀਆਂ। ਇੱਥੇ ਲੱਗਿਆ ਹੋਇਆ ਸੀ ਬਾਬਾ, ਇੱਥੋਂ ਪੱਟ ਕੇ ਲੈ ਗਏ ਉਹ ਸ਼ਿਲਾਲੇਖ।
ਸਿਖਰ 'ਤੇ ਬਣਿਆ ਨਿੱਕਾ ਜਿਹਾ ਮੰਦਿਰ ਦੇਖ ਕੇ ਅਸੀਂ ਆਲੇ ਦੁਆਲੇ ਦੀ ਕੁਦਰਤ ਨੂੰ ਨਿਹਾਰਦੇ ਹਾਂ। ਇੱਥੇ ਪੱਥਰ ਐਵੇਂ ਲੱਗਦਾ ਦੇਖੋ ਜਿਵੇਂ ਹਾਥੀ ਦੀ ਸੁੰਡ ਹੁੰਦੀ ਹੈ। ਤਰ੍ਹਾਂ ਤਰ੍ਹਾਂ ਦੇ ਆਕਾਰਾਂ ਦੇ ਜਿਹੜੇ ਪੱਥਰ ਨੇ ਤੁਹਾਨੂੰ ਇਹਨਾਂ ਪਹਾੜੀਆਂ ਦੇ ਉੱਪਰ ਮਿਲ ਜਾਂਦੇ ਆ, ਜਿਹਨੂੰ ਦੇਖ ਕੇ ਬੜੀ ਹੈਰਾਨੀ ਹੁੰਦੀ ਆ। ਆਹ ਦੇਖੋ, ਬਿਲਕੁਲ ਐਂ ਲੱਗਦਾ ਜਿਵੇਂ ਪੰਜਾ ਹੁੰਦਾ ਮਾਰਿਆ ਹੋਇਆ। ਅਤੇ ਇਸੇ ਤਰ੍ਹਾਂ ਇਹ ਬਾਜ ਦੇ ਸਿਰ ਵਰਗਾ ਪੱਥਰ ਹੈ। ਸੋ ਅਸੀਂ ਰੁਕਦੇ ਹਾਂ ਆਪਣੇ ਹੋਟਲ ਦੇ ਵਿੱਚ ਅਤੇ ਅਗਲੇ ਬਲੌਗ ਵਿੱਚ ਮਿਲਦੇ।